ਕਹਿੰਦੇ ਆ, ਔਲਾਦ ਭਾਵੇਂ ਅਨਪੜ੍ਹ ਹੋਵੇ, ਔਲਾਦ ਭਾਵੇਂ ਅਨਪੜ੍ਹ ਹੋਵੇ, ਪਰ ਮਾੜੀ ਨਾ ਹੋਵੇ। ਘਰ ਭਾਵੇਂ ਕੱਚਾ ਤੇ ਛੋਟਾ ਹੋਵੇ, ਘਰ ਭਾਵੇਂ ਕੱਚਾ ਤੇ ਛੋਟਾ ਹੋਵੇ, ਪਰ ਉਸ ਘਰ ਵਿੱਚ ਕਲੇਸ਼ ਨਾ ਹੋਵੇ। ਕਮਾਈ ਭਾਵੇਂ ਥੋੜ੍ਹੀ ਹੋਵੇ, ਕਮਾਈ ਭਾਵੇਂ ਥੋੜ੍ਹੀ ਹੋਵੇ, ਛੋਟੀ ਹੋਵੇ, ਪਰ ਸਾਰਿਆਂ ਵਿੱਚ ਪਿਆਰ ਹੋਵੇ, ਪਰ ਪੂਰੇ ਪਰਿਵਾਰ ਵਿੱਚ ਪਿਆਰ ਹੋਵੇ। ਕਹਿੰਦੇ ਆ, ਜਿਸ ਘਰ ਵਿੱਚ ਪਤੀ ਪਤਨੀ ਤੇ ਬੱਚੇ ਸਾਰੇ ਚੰਗੇ ਨੇ ਨਾ, ਉਹ ਘਰ ਮਹਾਨ ਕਿਸੇ ਸਵਰਗ ਨਾਲੋਂ ਘੱਟ ਨਹੀਂ ਹੈਗਾ। ਉਹ ਘਰ ਕਿਸੇ ਮਹਾਨ ਸਵਰਗ ਨਾਲੋਂ ਘੱਟ ਨਹੀਂ ਹੈਗਾ, ਜਿਸ ਘਰ ਵਿੱਚ ਪਤੀ ਪਤਨੀ, ਬੱਚੇ ਸਾਰੇ ਚੰਗੇ ਨੇ, ਘਰ ਵਿੱਚ ਕਲੇਸ਼ ਨਹੀਂ ਹੁੰਦਾ ਹੈਗਾ, ਉਹ ਘਰ ਬਹੁਤ ਸਵਰਗ ਵਰਗਾ ਏ।